ਨਿੱਘੀ ਗੋਦ ਦੇ ਵਿੱਚ ਸਾਡੇ ਅੰਤਾਂ ਦੇ ਸਤਿਕਾਰਯੋਗ ਰੰਗਲੇ ਸੱਜਣ ਗੁਰਪ੍ਰੀਤ ਬੱਸੀ ਗੋਗੀ ਜੀ ਦੇ ਅੰਤਿਮ ਅਰਦਾਸ ਮੌਕੇ ਇਕੱਤਰ ਹੋਏ ਪਰਿਵਾਰਕ ਮੈਂਬਰ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਬੋਰਡਾਂ ਕਾਰਪੋਰੇਸ਼ਨ ਦੇ ਚੇਅਰਮੈਨ, ਸਾਡੇ ਮੰਤਰੀ ਸਾਹਿਬਾਨ, ਸਤਿਕਾਰਯੋਗ MLA ਸਾਹਿਬਾਨ, ਡਾਕਟਰ ਗੁਰਪ੍ਰੀਤ ਜੀ ਜਿਹੜੇ ਕਿ ਮੁੱਖ ਮੰਤਰੀ ਸਾਹਿਬ ਦਾ ਹਾਜ਼ਰੀ ਲਵਾਉਣ ਵਾਸਤੇ ਇੱਥੇ ਆਏ ਆ, ਅਟਵਾਲ ਸਾਹਿਬ ਸਾਬਕਾ ਸਪੀਕਰ, ਆਪ ਸਭ ਦੇ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਗੀ ਜੀ ਬਾਰੇ ਜਿੰਨਾ ਵੀ ਕਹਿ ਲਈਏ, ਮੇਰਾ ਖਿਆਲ ਹੈ ਘੱਟ ਹੈ। ਕਮੀਆਂ ਹਰੇਕ ਇਨਸਾਨ 'ਚ ਹੁੰਦੀਆਂ, ਮੇਰੇ 'ਚ ਹਜ਼ਾਰ ਕਮੀਆਂ ਹੋਣਗੀਆਂ, ਲੇਕਿਨ ਗੁਰੂ ਸਾਹਿਬ ਨੇ ਐਡੀ ਮਿਹਰ ਕੀਤੀ ਸੀ, ਮੈਂ ਕਹਾਂ ਮੇਰੇ ਤੇ, ਕਿ ਮੈਂ ਜਦੋਂ ਵੀ ਗੋਗੀ ਜੀ ਨੂੰ ਮਿਲਿਆ, ਮੈਨੂੰ ਗੁਣ ਹੀ ਦਿਸੇ। ਐਸਾ ਇਨਸਾਨ ਜਿਹਦੇ ਜੋ ਦਿਲ 'ਚ ਹੈ, ਉਹ ਜ਼ਬਾਨ ਤੇ ਹੈ। ਮਤਲਬ ਇਹ ਰਾਜਨੀਤਿਕ ਹਸਤੀਆਂ ਦੇ ਵਿੱਚ ਬਹੁਤ ਘੱਟ ਇਹ ਬਖਸ਼ਿਸ਼ ਹੁੰਦੀ ਹੈ ਗੁਰੂ ਸਾਹਿਬ ਵੱਲੋਂ, ਜਿਹੜੀ ਗੋਗੀ ਤੇ ਕੀਤੀ ਗਈ ਸੀ। ਮਾਣ ਹੁੰਦਾ ਸੀ ਕਿ ਸਾਡਾ ਸਾਥੀ ਹੈ। ਔਰ ਇੰਨੇ ਸ਼ੌਕ ਨਾਲ ਆਪਦੀ ਡਿਊਟੀ ਕਰਦਾ ਸੀ ਬਤੌਰ MLA। ਕਮਾਲ ਦੀ ਗੱਲ, ਵਿਜ਼ਨਰੀ ਸੀ। ਲਾਸਟ ਟਾਈਮ ਜਦੋਂ ਮੈਨੂੰ ਮਿਲਿਆ ਤੇ ਫਿਰੋਜ਼ਪੁਰ ਰੋਡ ਤੇ ਮੈਨੂੰ ਦੱਸਿਆ, ਕਹਿੰਦਾ ਜੀ ਮੈਂ ਸੈਂਕੜੇ ਚੱਕਰ ਦਿੱਲੀ ਦੇ ਲਾਏ ਆ, ਅਫਸਰਾਂ ਨੂੰ ਜਿਸ ਢੰਗ ਨਾਲ ਉਹ ਖੁਸ਼ ਹੁੰਦੇ ਸੀ ਖੁਸ਼ ਕੀਤਾ ਤੇ ਆਹ ਪੁਲ ਬਣਵਾਇਆ। ਤੇ ਮੇਰੇ ਹਲਕੇ ਵਰਗਾ ਸਾਰੇ ਪੰਜਾਬ 'ਚ ਹਲਕਾ ਨਹੀਂ ਹੈ ਸੋਹਣਾ ਕੋਈ। ਸੋ ਇਸ ਤਰ੍ਹਾਂ ਦੇ ਸਾਥੀ ਦਾ ਵਿਛੋੜਾ ਪੈ ਗਿਆ। ਗੁਰੂ ਸਾਹਿਬ ਮਿਹਰ ਕਰਨ, ਪਰਿਵਾਰ ਨੂੰ ਉਹਦੀਆਂ ਲੀਹਾਂ ਤੇ ਚੱਲਣ ਯੋਗ ਬਣਾਉਣ ਔਰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਤਾਂ ਕਹਿੰਦੇ ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ, ਪਰ ਉਹਦੀ ਵਾਰੀ ਛੇਤੀ ਲੱਗ ਗਈ, ਇਸ ਤਰ੍ਹਾਂ ਸੋਚਿਆ ਨਹੀਂ ਸੀ। ਬਾਕੀ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਏਤੀ ਮਾਰ ਪਈ ਕਰਲਾਣੇ ਤੈ ਕੀ ਦਰਦ ਨਾ ਆਇਆ, ਸੱਚਾ ਪਾਤਸ਼ਾਹ ਇਸ ਤਰ੍ਹਾਂ ਦਾ ਭਾਣਾ ਹੋਰ ਕਿਸੇ ਪਰਿਵਾਰ 'ਚ ਨਾ ਵਰਤੇ। ਔਰ ਐਡਾ ਸਾਡਾ ਹੀਰੇ ਵਰਗਾ ਵੀਰ ਹਜੇ ਤਾਂ ਛੋਟੀ ਉਮਰ 'ਚ ਚਲਾ ਗਿਆ। ਬੜੇ ਮਨ ਦੇ ਵਿੱਚ ਉਹਦੇ ਚਾਅ ਸੀ। ਬਾਬਾ ਜੀ ਨੂੰ ਮਿਲ ਕੇ ਆਇਆ ਉਸ ਦਿਨ ਜਿਸ ਦਿਨ ਡੈਥ ਹੋਈ ਹੈ। ਮੈਂ ਵੀ ਗਿਆ ਬਾਬਾ ਸੀਚੇਵਾਲ ਜੀ ਕੋਲ। ਕਹਿੰਦੇ ਹਲਕਾ ਤਾਂ ਇਹ ਮੇਰਾ ਨਹੀਂਗਾ, ਪਰ ਮੈਂ ਜੋ ਬਾਬਾ ਜੀ ਸੇਵਾ ਕਰਨਗੇ, ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਉਣਾ, ਜੋ ਸੇਵਾ ਲਾਉਣਗੇ ਮੈਂ ਹਰ ਤਰੀਕੇ ਨਾਲ ਕਰਨ ਲਈ ਤਿਆਰ। ਸੋ ਇਸ ਤਰ੍ਹਾਂ ਦਾ ਸੇਵਾਦਾਰ ਦਾ ਚਲੇ ਜਾਣਾ ਬੜਾ ਵੱਡਾ ਘਾਟਾ ਹੈ। ਬਾਕੀ ਆਪ ਸਭ ਕਹਿੰਦੇ ਨਾ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਸੋ ਤੁਹਾਡੀ ਅਰਦਾਸ ਤੇ ਬਿਰਥੀ ਨਹੀਂ ਜਾਣੀ। ਗੋਗੀ ਜੀ ਦੀ ਆਤਮਾ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਜਗ੍ਹਾ ਵੀ ਬਖਸ਼ਣਗੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਵੀ ਬਖਸ਼ਣਗੇ। ਤੇ ਮੈਂ ਆਪ ਸਭ ਦਾ ਬੜਾ ਧੰਨਵਾਦੀ ਹਾਂ। ਸਿਆਣੇ ਕਹਿੰਦੇ ਆ ਕਿ ਜਦੋਂ ਤੁਸੀਂ ਖੁਸ਼ੀ ਵੰਡਾਉਣੇ, ਖੁਸ਼ੀ ਵੱਧਦੀ, ਤੇ ਦੁੱਖ ਵੰਡਾਉਣੇ, ਦੁੱਖ ਘਟਦਾ। ਸੋ ਆਪ ਸਭ ਮੇਰੇ ਇਸ ਪਰਿਵਾਰ ਦਾ ਦੁੱਖ ਵੰਡਾਉਣ ਲਈ ਆਏ ਹੋ। ਆਪ ਸਭ ਦਾ ਇੱਕ ਇੱਕ ਕਦਮ ਸਿਰ ਮੱਥੇ ਤੇ, ਬਹੁਤ ਧੰਨਵਾਦ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ।